ਵੈਦ ਜੀ, ਫਿਰ ਕਿੰਨਾ ਟਾਈਮ ਇਹ ਲਾਲ ਦਹੀਂ ਖਾਣੀ ਪਊਗੀ ਜਾਂ ਤੁਹਾਡਾ ਨੁਸਖਾ ਫਾਰਮੂਲਾ ਖਾਣਾ ਪੈਣਾ?
ਦੇਖੋ ਜੀ, ਠੀਕ ਤਾਂ ਆਪਾਂ ਹੋ ਜਾਣਾ 1-2 ਦਿਨ ਦੇ ਵਿੱਚ ਹੀ।
ਵੈਦ ਜੀ, ਬਹੁਤ ਵੱਡੀ ਗੱਲ ਹੈ, ਕਿਸੇ ਨੂੰ 5 ਸਾਲ ਹੋ ਗਏ, ਕਿਸੇ ਨੂੰ 3 ਸਾਲ ਹੋ ਗਏ, ਕਿਸੇ ਨੂੰ 4 ਸਾਲ ਹੋ ਗਏ, ਜਿਹੜੇ ਪ੍ਰੋਬਲਮਾਂ ਲਈ ਫਿਰਦੇ ਨੇ, ਮਤਲਬ ਅਫਾਰੇ ਦੀ, ਗੈਸ ਦੀ, ਤੇਜ਼ਾਬ ਦੀ।
ਦੇਖੋ ਜੀ, ਹੋ ਤਾਂ ਜਾਂਦੀ ਹੈ 1-2 ਦਿਨ 'ਚ ਹੀ ਠੀਕ, ਵੱਧ ਹਫਤਾ ਲੱਗ ਜੂ, ਹਫਤਾ ਬਹੁਤ ਘੱਟ ਵੱਧ ਨੂੰ 1-2 ਦਿਨ 'ਚ ਠੀਕ ਹੋ ਜਾਂਦਾ, ਕਿਉਂਕਿ ਜਿਹੜੀ ਮੈਡੀਸਨ ਹੈ ਲੀਵਰ ਨੂੰ ਵੀ ਠੀਕ ਕਰਨਾ ਨੇ।
ਮੈਂ ਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਹੀ, ਯਾਨੀ 30 ਸਾਲ ਤੋਂ ਪਾਸੇ ਦਵਾਈ ਖਾਂਦੀ ਹੋ ਗਏ ਆ।
30 ਸਾਲ ਜੀ?
ਹਾਂਜੀ, ਕੋਈ ਵੱਡੇ ਤੋਂ ਵੱਡਾ ਡਾਕਟਰ ਨਹੀਂ ਛੱਡਿਆ। ਮੇਰੀਆਂ ਲੱਤਾਂ ਬਹੁਤ ਜ਼ਿਆਦਾ ਚਿਰਾਂ ਤੋਂ ਐਂ ਚੱਕ ਚੱਕ ਵੱਜਦੀਆਂ ਹੁੰਦੀਆਂ ਸੀ, ਆ ਵੀ ਮੇਰੇ ਮੋਢੇ ਬਹੁਤ ਦੁਖਦੇ ਹੁੰਦੇ ਸੀ। ਮੈਂ ਜਾਂ ਤਾਂ ਆਂਢੋ ਗੁਆਂਢੋਂ ਕਿਸੇ ਨੂੰ ਸੱਦਣਾ, ਜੇ ਘਰ ਨਹੀਂ ਤਾਂ ਜੇ ਘਰ ਇਹਨਾਂ ਨੂੰ ਕਹਿਣਾ ਮੇਰੇ ਫਟਾਫਟ ਮੋਢੇ ਨੱਪਣ ਬੈਠੋ, ਹਾਏ ਮੈਂ ਗਈ ਹੈ, ਮੈਂ ਹੋ ਗਿਆ। ਤੇ ਪਰ ਹੁਣ ਮੈਂ 5 ਦਿਨ ਹੋਏ ਦਵਾਈ ਨੂੰ ਤੇ ਮੈਂ ਬਿਲਕੁਲ ਮੇਰੀਆਂ ਲੱਤਾਂ ਠੀਕ ਆ।
5 ਦਿਨਾਂ 'ਚ ਹੀ?
ਹਾਂਜੀ।
ਜੇ ਸਾਡੇ ਸਰੀਰ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੋਊਗੀ ਤਾਂ ਹੀ ਬਿਮਾਰੀਆਂ ਸਾਡੇ ਕੋਲ ਨਹੀਂ ਆ ਸਕਦੀਆਂ। ਤੁਹਾਡਾ ਸਰੀਰ ਹੀ ਕਮਜ਼ੋਰ ਆ, ਬਿਮਾਰੀਆਂ ਨੇ ਪੈਣਾ ਹੀ ਪੈਣਾ ਸਾਨੂੰ। ਜੇ ਦੁੱਧ ਘਿਓ ਖਾਵਾਂਗੇ, ਬਿਮਾਰੀਆਂ ਸਾਨੂੰ ਨਹੀਂ ਲੱਗਦੀਆਂ ਛੇਤੀ।